ਪਹਿਲੀ Boat ਜਿਹੜੀ ਹੈ ਉਹ ਬੱਚਿਆਂ ਨੂੰ ਲੈ ਕੇ ਬਾਹਰ ਆ ਰਹੀ ਹੈ। ਤਕਰੀਬਨ ਦਸ ਤੋਂ ਬਾਰਾਂ ਬੱਚੇ ਜਿਹੜੇ ਨੇ ਇੱਕ Boat ਦੇ ਵਿੱਚ ਸਵਾਰ ਹੋ ਕੇ ਜੋ ਹੈ ਉਹ ਬਾਹਰ ਆ ਰਹੇ ਨੇ। ਲੋਕਾਂ ਨੇ ਜਿਹੜਾ ਇਹ ਜੈਕਾਰੇ ਬੁਲਾ ਕੇ ਇਹਦਾ ਸਵਾਗਤ ਕੀਤਾ ਹੈ, ਕਿਉਂਕਿ ਇਹ ਉਪਰਾਲਾ ਜਿਹੜਾ ਇਹ ਲੋਕਾਂ ਵੱਲੋਂ ਖੁਦ ਖੁਦ ਕੀਤਾ ਗਿਆ ਹੈ। ਨਵੋਦਿਆ ਸਕੂਲ ਦੇ ਵਿੱਚ ਫਸੇ ਬੱਚਿਆਂ ਨੂੰ ਜੋ ਹੈ ਉਹ ਸੁਰੱਖਿਅਤ ਇਵੈਕੂਏਟ ਕਰਨ ਵਾਸਤੇ ਜਿਹੜਾ ਉਪਰਾਲਾ ਕੀਤਾ ਗਿਆ ਹੈ ਔਰ ਲੋਕਲ ਲੋਕਾਂ ਵੱਲੋਂ ਜਿਹੜਾ ਹੈ ਉਹ ਖਾਲਸਾ ਏਡ ਤੇ ਗਲੋਬਲ ਸਿੱਖ ਜਿਹੜੀਆਂ ਐਨਜੀਓਜ਼ ਨੇ ਉਹਨਾਂ ਨਾਲ ਸੰਪਰਕ ਕੀਤਾ ਗਿਆ ਸੀ। ਔਰ ਵੇਖੋ, ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਉਹਨਾਂ ਵੱਲੋਂ ਜਿਹੜੀ ਹੈ ਉਹ Boat ਦੇ ਨਾਲ ਜਿਹੜਾ ਹੈ ਇਹ ਨਵੋਦਿਆ ਸਕੂਲ ਦੇ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਜੋ ਹੈ ਸੁਰੱਖਿਅਤ ਇਵੈਕੂਏਟ ਕਰ ਕੀਤਾ ਜਾ ਰਿਹਾ ਹੈ। ਕਵਾਇਦ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਜੋ ਇਹ ਜ਼ਰੂਰੀ ਸੀ ਕਿ ਸਭ ਤੋਂ ਪਹਿਲਾਂ ਜਿਹੜੇ ਬੱਚੇ ਇਸ ਸਕੂਲ ਦੇ ਵਿੱਚ ਫ- ਫਸ ਚੁੱਕੇ ਸਨ, ਚਾਰ ਸੌ ਦੇ ਕਰੀਬ ਬੱਚੇ ਦੱਸੇ ਜਾਂਦੇ ਨੇ, ਔਰ ਇਹ ਬੱਚਿਆਂ ਨੂੰ ਸੁਰੱਖਿਅਤ ਬਾਹਰ ਕੱਢਣਾ ਸਭ ਤੋਂ ਵੱਡੀ ਜਿਹੜੀ ਅਹਿਮ ਗੱਲ ਨਿਕਲ ਕੇ ਸਾਹਮਣੇ ਆਉਂਦੀ ਸੀ। ਸੋ ਇਸ ਦੇ ਵਿੱਚ ਜਿਹੜਾ ਇਹ ਹੁਣ ਪਹਿਲ ਕਦਮੀ ਸ਼ੁਰੂ ਹੋ ਗਈ ਹੈ ਔਰ ਇਹ ਜਿਹੜੇ ਅ, ਖਾਲਸਾ ਏਡ ਅਤੇ ਸਿੱਖ ਗਲੋਬਲ ਜਿਹੜੀਆਂ ਐਨਜੀਓਜ਼ ਨੇ ਉਹਨਾਂ ਦੇ ਜਿਹੜੇ ਵਲੰਟੀਅਰਸ ਨੇ ਉਹਨਾਂ ਵੱਲੋਂ ਜੋ ਹੈ ਇਹ ਸੇਵਾ ਸ਼ੁਰੂ ਕਰ ਦਿੱਤੀ ਗਈ ਸੀ ਔਰ ਪਹਿਲੀ Boat ਜਿਹੜੀ ਬੱਚਿਆਂ ਨੂੰ ਲੈ ਕੇ ਅ, ਬਾਹਰ ਆਉਂਦੀ ਹੋਈ ਸਾਫ਼ ਦਿਖਾਈ ਦੇ ਰਹੀ ਹੈ। ਔਰ ਇੱਕ ਰਾਹਤ ਵਾਲੀ ਖਬਰ ਅਜਿਹੇ ਮਾਹੌਲ ਦੇ ਵਿੱਚੋਂ ਆਈ ਹੈ ਕਿ ਬੱਚੇ ਜਿਹੜੇ ਨੇ ਹੁਣ ਉਹਨਾਂ ਨੂੰ ਇਵੈਕੂਏਟ ਕਰਨ ਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ ਔਰ ਬੱਚੇ ਸੁਰੱਖਿਅਤ ਜੋ ਨੇ ਉਹ ਬਾਹਰ ਆਉਣੇ ਸ਼ੁਰੂ ਹੋ ਗਏ ਨੇ। ਔਰ ਤੁਸੀਂ ਦੇਖ ਸਕਦੇ ਹੋ ਕਿ ਉਸੇ ਦੇ ਲੜੀ ਦੇ ਤਹਿਤ ਹੀ ਜਿਹੜੀ ਹੈ ਪਹਿਲੀ Boat ਜਿਹੜੀ ਹੈ ਉਹ ਬੱਚਿਆਂ ਨੂੰ ਲੈ ਕੇ ਬਾਹਰ ਆ ਰਹੀ ਹੈ। ਤਕਰੀਬਨ ਦਸ ਤੋਂ ਬਾਰਾਂ ਬੱਚੇ ਜਿਹੜੇ ਨੇ ਇੱਕ Boat ਦੇ ਵਿੱਚ ਸਵਾਰ ਹੋ ਕੇ ਜੋ ਹੈ ਉਹ ਬਾਹਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਗਿਣਤੀ ਦੇਖ ਸਕਦੇ ਹੋ ਜਿਨ੍ਹਾਂ ਨੇ ਲਾਈਫ ਜੈਕਟਸ ਪਾਈਆਂ ਹੋਈਆਂ ਨੇ, ਕਿਉਂਕਿ ਬੱਚਿਆਂ ਦੀ ਸੁਰੱਖਿਆ ਜਿਹੜੀ ਆ ਉਹ ਜ਼ਰੂਰੀ ਹੈ ਔਰ ਕਿਉਂਕਿ ਪਾਣੀ ਕਾਫੀ ਜ਼ਿਆਦਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ Boat ਦੇ ਜ਼ਰੀਏ ਜਿਹੜਾ ਇਹ ਇਹ ਪਹਿਲੀ Boat ਆਈ ਹੈ ਔਰ ਲੋਕਾਂ ਨੇ ਜਿਹੜਾ ਇਹ ਜੈਕਾਰੇ ਬੁਲਾ ਕੇ ਇਹਦਾ ਸਵਾਗਤ ਕੀਤਾ ਹੈ, ਕਿਉਂਕਿ ਇਹ ਉਪਰਾਲਾ ਜਿਹੜਾ ਇਹ ਲੋਕਾਂ ਵੱਲੋਂ ਖੁਦ ਖੁਦ ਕੀਤਾ ਗਿਆ ਹੈ। ਪ੍ਰਸ਼ਾਸਨ ਦੇ ਨਾਲ ਜਿਹੜਾ ਇਹ ਉਹ ਖਾਸੀ ਨਾਰਾਜ਼ਗੀ ਜਿਹੜੀ ਹੈ ਉਹ ਦਿਖਾਈ ਦੇ ਰਹੀ ਹੈ ਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀ ਕਿ ਪ੍ਰਸ਼ਾਸਨ ਜਿਹੜਾ ਇਹ ਇਹ ਇਹਨਾਂ ਨੂੰ ਰੈਸਕਿਊ ਕਰਦਾ, ਲੇਕਿਨ ਪ੍ਰਸ਼ਾਸਨ ਕਿਤੇ ਨਾ ਕਿਤੇ ਆਪਣੀ ਜ਼ਿੰਮੇਵਾਰੀ ਤੋਂ ਫੇਲ ਹੁੰਦਾ ਜਿਹੜਾ ਇਹ ਉਹ ਦਿਖਾਈ ਦੇ ਰਿਹਾ ਹੈ। ਔਰ ਇਹ ਲੋਕਾਂ ਦੇ ਵਿੱਚ ਜਿਹੜੀ ਹੈ ਇਹ ਕਾਫੀ ਰੋਸ ਜਿਹੜਾ ਹੈ ਉਹ ਵੀ ਦੇਖਣ ਨੂੰ ਮਿਲਦਾ ਹੈ ਕਿ ਪ੍ਰਸ਼ਾਸਨ ਜਿਹੜੇ ਹੈ ਉਹ ਮੌਕੇ ਦੇ ਉੱਤੇ ਨਹੀਂ ਪਹੁੰਚ ਪਾਇਆ ਔਰ ਲੋਕਾਂ ਨੂੰ ਆਪਣੇ ਲੈਵਲ ਦੇ ਉੱਤੇ ਲੋਕਾਂ ਨੂੰ ਇਹਨਾਂ ਨਾਲ ਸੰਪਰਕ ਕਰਨਾ ਪਿਆ ਔਰ ਫਿਰ ਜਿਹੜੇ ਨੇ ਇਹ ਬੱਚੇ ਸੁਰੱਖਿਅਤ ਜੋ ਹੈ ਉਹ ਸਕੂਲ ਦੇ ਵਿੱਚੋਂ ਬਾਹਰ ਲਿਆਂਦੇ ਗਏ ਨੇ। ਔਰ ਇਹ ਉਪਰਾਲਾ ਜਿਹੜਾ ਇਹ ਉਹ ਜਿਹੜੀਆਂ ਐਨਜੀਓਜ਼ ਨੇ, ਸਿੱਖ ਗਲੋਬਲ ਅਤੇ ਜਿਹੜੀ ਖਾਲਸਾ ਏਡ ਹੈ, ਉਹਨਾਂ ਵੱਲੋਂ ਵਿਸ਼ੇਸ਼ ਤੌਰ ਦੇ ਉੱਤੇ ਕੀਤਾ ਗਿਆ ਔਰ ਇਹ ਬੱਚੇ ਜਿਹੜੇ ਨੇ ਉਹ ਸੁਰੱਖਿਅਤ ਬਾਹਰ ਜਿਹੜੇ ਨੇ ਉਹ ਕੱਢ ਲਏ ਗਏ ਨੇ। ਇਹ ਬੱਚੇ ਜਿਹੜੇ ਨੇ ਸਕੂਲ ਦੇ ਵਿੱਚੋਂ ਆਏ ਸਨ ਔਰ ਇਹਨਾਂ ਨੂੰ ਜਿਹੜਾ ਇਹ ਉਹ ਬਾਹਰ ਲਿਆਂਦਾ ਗਿਆ ਹੈ। ਔਰ ਇਹ ਜਿਹੜੇ ਬੱਚੇ ਜਿਹੜੇ ਆਏ ਨੇ ਆਪਣੇ ਆਪਣੇ ਮਾਤਾ ਮਾਤਾ ਪਿਤਾ ਦੇ ਨਾਲ, ਉਹਨਾਂ ਨੂੰ ਜਿਹੜਾ ਹੈ ਖੁਸ਼ੀ ਦੇ ਨਾਲ ਜਿਹੜਾ ਹੈ ਉਹ ਮਿਲਦੇ ਪਏ ਨੇ। ਔਰ ਤੁਸੀਂ ਦੇਖ ਸਕਦੇ
सर, आधे हैं अब।
कितने बच्चे और हैं वहाँ पे?
Yes sir.
सुबह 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 कितने बजे गए वहाँ पे फंसे हुए थे?
Yes sir. सर सुबह सर सुबह सारे फंसे हुए थे।
ਪਾਣੀ ਕਿੰਨੇ ਵਜੇ ਆਇਆ ਸੀਗਾ? ਕਿੰਨੇ ਵਜੇ ਪਤਾ ਲੱਗਾ ਪਾਣੀ ਆਇਆ ਸੀ?
दो क बजे आया था।
और उसके बा- उसके बाद आपको क्या क्या बताया टीचर्स ने? फिर आपको ऊपर ले गए या कहाँ रखा था आपको?
और ऊपरली डोम पर ले गए थे।
ਬਿਲਕੁਲ, ਇਹ ਬੱਚੇ ਨੇ
तो वहाँ पे टीचर्स मिले थे आपको?
Yes sir.
Principal भी आए थे? और और क्या क्या अब कैसे हालात हैं वहाँ पे?
Yes sir. अब तो ठीक ही हैं सर, ऊपर ऊपर शिफ्ट हो गए हैं हम।
कितने बच्चे हैं? कौन सी क्लास में पढ़ते हैं?
Six B.
Six B में। क्या नाम है आपका?
समर गिल।
ओके, कहाँ के रहने वाले?
धारीवाल।
ਔਰ ਇਹ ਇਹ ਵੀ ਬੱਚੇ ਜਿਹੜੇ ਨੇ ਉੱਥੇ ਜਿਨ੍ਹਾਂ ਨੂੰ ਸੁਰੱਖਿਅਤ ਲਿਆਂਦਾ ਗਿਆ ਹੈ, ਆਪਣੇ ਮਾਤਾ ਪਿਤਾ ਕਿਸ ਤਰ੍ਹਾਂ ਮਹਿਸੂਸ ਕਰਦੇ ਹੋਣ ਕੀ ਬੱਚੇ ਆ ਗਏ ਨੇ?
ਬਹੁਤ ਵਧੀਆ ਜੀ।
ਬਾਕੀ ਬੱਚੇ ਵੀ ਜਿਹੜੇ ਸੁਰੱਖਿਅਤ ਪਹੁੰਚ ਜਾਣ।
ਸਾਰੇ ਬੱਚੇ ਆਏ ਨੇ ਜੀ, ਸਾਰੇ ਬੱਚਿਆਂ।
ਬੇਟਾ, ਕਿ- ਕਿੰਨੇ ਜਾਣੇ ਸੀ ਤੁਸੀਂ ਉੱਥੇ?
ਦੋ ਸੌ।
ਦੋ ਸੌ ਦੇ ਕੋਲ। ਕਿਹੜੀ ਕਿਹੜੀ ਛੱਤ ਦੇ ਉੱਤੇ ਸੀ?
ਹਾਊਸ।
ਓਕੇ, ਕਿੰਨੇ ਕਿੰਨੇ ਕੇ ਜਾਣੇ ਹੋਰ ਨੇ ਉੱਥੇ ਬੱਚੇ?
ਦੋ ਸੌ।
ਆ ਬਿਲਕੁਲ, ਦੋ ਸੌ ਦੇ ਕਰੀਬ ਹੈ ਛੋਟੇ ਬੱਚੇ ਨੇ। ਦੇਖੋ, ਸਿਕਸਥ ਕਲਾਸ ਦੇ, ਸੈਵਨਥ ਕਲਾਸ ਦੇ, ਜਿਨ੍ਹਾਂ ਦਾ ਕਹਿਣਾ ਹੈ ਕਿ ਅਸੀਂ ਦੋ ਸੌ ਦੇ ਕਰੀਬ ਜਿਹੜੇ ਬੱਚੇ ਆ ਉਹ ਉਹ ਜਿਹੜੇ ਅਸੀਂ ਉੱਥੇ ਗਏ ਆ ਔਰ ਇਹ ਲੈ ਕੇ ਕਿਹੜੇ ਨੇ ਉਹ ਬੋਟਸ ਇੱਥੇ ਪਹੁੰਚੀਆਂ ਨੇ। ਔਰ ਇਹਨਾਂ ਬੱਚਿਆਂ ਨੇ ਦਾਅਵਾ ਕੀਤਾ ਹੈ ਕਿ ਹਾਲੇ ਵੀ ਉੱਥੇ ਜਿਹੜੇ ਬੱਚੇ ਫਸੇ ਹੋਏ ਨੇ, ਲੇਕਿਨ ਸੁਰੱਖਿਅਤ ਨੇ ਔਰ ਉਹਨਾਂ ਨੂੰ ਛੱਤ ਦੇ ਉੱਤੇ ਜੋ ਹੈ ਉਹ ਰੱਖਿਆ ਗਿਆ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.